ਸਰ, ਇਹ ਤੁਸੀਂ ਦੇਖ ਰਹੇ ਹੋ, ਇਹ ਲੋਕਾਂ ਦਾ ਉਤਸ਼ਾਹ ਵਾ ਔਰ ਸਭ ਤੋਂ ਬੜੀ ਚੀਜ਼ ਆ, ਇਹ ਸਾਡੀ ਜਿਹੜੀ ਰੈਲੀ ਆ, ਇਹਦੇ ਵਿੱਚ ਟੋਟਲੀ ਮਹੱਲੇ ਦੇ ਲੋਕ ਨੇ। ਲੋਕੀ ਜ਼ਿਆਦਾਤਰ ਰੈਲੀਆਂ ਅਸੀਂ ਦੇਖਦੇ ਹਾਂ, ਕੋਈ ਹਾਇਰ ਕਰਕੇ ਲਿਆਉਂਦਾ, ਕੋਈ ਦਿਹਾੜੀ ਤੇ ਲਿਆਉਂਦਾ। ਤੁਸੀਂ ਅੱਜ ਵੀ ਖੜੇ ਦੇਖ ਲਓ, ਇੱਕ ਵੀ ਬੰਦਾ, ਮੁੰਡਿਆਂ ਦੀ ਵੀ ਟੋਲੀ ਦੇਖ ਲਓ, ਚਾਹੇ ਕੋਈ ਮੁੰਡੇ ਤਾਂ ਸੀ, ਜੈਂਟਲਮੈਨ ਬੰਦੇ ਸਾਡੇ ਹੈਗੇ ਆ। ਔਰ ਇਹ ਮਹੱਲਾ ਸਾਡਾ ਵੈਸੇ ਵੀ ਪੱਪੀ ਦਾ ਫੈਨ ਆ, ਕਿਉਂਕਿ ਜਦੋਂ ਦਾ ਇਹਨਾਂ ਨੇ ਆਫਿਸ ਬਾਹਰ ਬਣਾਇਆ ਵਾ, ਅਸੀਂ ਲੋਕ ਸਾਰੇ ਇਹਨਾਂ ਦੇ ਬੜੇ ਪ੍ਰਸ਼ੰਸਕ ਹਾਂ।
ਕੀ ਪਬਲਿਕ ਨੂੰ ਕੀ ਅਪੀਲ ਹੋਊਗੀ?
ਪਬਲਿਕ ਨੂੰ ਅਪੀਲ ਇਹ ਹੈ ਜੀ, ਦੇਖੋ, ਸਾਡੇ ਲੁਧਿਆਣੇ ਦੇ ਇਤਿਹਾਸ ਵਿੱਚ ਅੱਜ ਤੱਕ ਲੁਧਿਆਣੇ ਸ਼ਹਿਰ ਦੇ ਵਿੱਚੋਂ ਕੋਈ ਵੀ, ਕਿਸੇ ਵੀ ਪਾਰਟੀ ਨੇ ਸ਼ਹਿਰੀ ਬੰਦੇ ਨੂੰ ਐਮਐਲਏ, ਐਮਪੀ ਦੀ ਟਿਕਟ ਨਹੀਂ ਦਿੱਤੀ ਸੀ। ਸ਼ਾਇਦ ਇੱਕ ਵਾਰ ਕਾਂਗਰਸ ਨੇ ਜੋਗਿੰਦਰਪਾਲ ਪਾਂਡੇ ਨੂੰ ਦਿੱਤੀ, ਉਹ ਵੀ ਹਾਰ ਗਏ ਸੀ। ਤੇ ਇਸ ਕਰਕੇ ਸਾਡੇ ਖਾਸ ਕਰ ਇਲਾਕੇ ਦਾ, ਸੈਂਟਰ ਵਾਲਿਆਂ ਦਾ ਗੁੱਡ ਲੱਕ ਆ ਔਰ ਸਾਡੇ ਇਲਾਕੇ ਦੀ ਸੈਂਟਰ ਦਾ ਨਾਮ ਦਿੱਲੀ ਤੱਕ ਜਾਵੇ, ਇਹ ਸਾਡਾ ਸਾਰਿਆਂ ਦਾ ਹੱਕ ਬਣਦਾ, ਫਰਜ਼ ਬਣਦਾ ਵੀ ਇਹਨਾਂ ਨੂੰ ਵੱਧ ਤੋਂ ਵੱਧ ਅਸੀਂ ਪਹਿਲੇ ਨੰਬਰ ਤੇ 9 ਸੀਟਾਂ ਦੇ ਵਿੱਚੋਂ ਸਭ ਤੋਂ ਪਹਿਲੇ ਨੰਬਰ ਤੇ ਲੁਧਿਆਣਾ ਸੈਂਟਰ ਤੋਂ ਜਿਤਾਉਣਾ ਚਾਹੁੰਦੇ।
ਸਰ, ਕੀ ਲੱਗਦਾ ਹੈ, ਕੀ ਉਮੀਦਾਂ ਪੱਪੀ ਜੀ ਤੋਂ? ਐਮਐਲਏ ਤੋਂ ਬਾਅਦ ਜੇ ਐਮਪੀ ਬਣ
ਸਰ, ਪੱਪੀ ਤੋਂ ਉਮੀਦ ਇਹ ਆ, ਦੇਖੋ, ਇੱਕ ਗੱਲਾਂ ਹੁੰਦੀਆਂ ਖਾਲੀ ਕਰਨ ਦੀ। ਪੱਪੀ ਜੀ ਉਹ ਬੰਦੇ ਨੇ ਜਿਹੜੇ ਕੰਮ ਗੱਲ ਕਰਨ ਨਾ, ਦੇਖੋ, ਲੀਡਰੀ ਕੰਮ ਗੱਲ, ਅਸੀਂ ਵੀ, ਮੈਂ ਐਜ ਏ ਕੌਂਸਲਰ ਇਸ ਇਲਾਕੇ ਦੋ ਵਾਰ ਰਹੇ ਹਾਂ। ਕੁਝ ਗੱਲਾਂ ਹੁੰਦੀਆਂ ਪਹਿਲਾਂ ਗੱਲ ਕਰਨ ਵਾਲੀਆਂ, ਉਹ ਸ਼ਾਇਦ ਤੁੱਕੇ ਹੁੰਦੇ ਨੇ, ਉਹਦਾ ਫਾਈਨਲ ਰਿਜ਼ਲਟ ਸਾਡੇ ਕੋਲ ਵੀ ਨਹੀਂ ਹੁੰਦਾ। ਕਹਿਣ ਨੂੰ ਦੂਜੇ ਲੀਡਰ ਹਵਾ ਦੀਆਂ ਗੱਲਾਂ ਕਰੇ, ਮਗਰ ਉਹ ਕੰਮ ਹੋਣ ਵਾਲਾ ਕੋਈ ਨਹੀਂ ਹੈ।
ਕਾਰਗੁਜ਼ਾਰੀ ਕਿੱਦਾਂ ਦੇਖਦੇ ਹੋ ਜਿਹੜੀ 2 ਸਾਲ ਦੀ?
ਸਰ, ਕਾਰਗੁਜ਼ਾਰੀ ਤਾਂ ਦੱਸ ਰਿਹਾ, ਉਹਨਾਂ ਦਾ ਇੱਕ ਤਰੀਕਾ ਵਾ, ਠੋਸ ਵਿਜ਼ਨ ਆ। ਜਿਹੜੀ ਗੱਲ ਤੇ ਉਹ ਸਟੈਂਡ ਲੈਂਦੇ ਆ, ਜਿਹੜੀ ਗੱਲ ਉਹਨਾਂ ਦੇ ਦਿਮਾਗ 'ਚ ਬੈਠ ਗਈ ਵੀ ਇਹ ਗੱਲ ਹੋਣੀ ਚਾਹੀਦੀ ਆ, ਉਸ ਗੱਲ ਨੂੰ ਸਿਰੇ ਲਾ ਕੇ ਛੱਡਦੇ ਆ। ਤੁਹਾਨੂੰ ਪਤਾ ਪਿੱਛੇ ਢੋਕਾਂ ਵਾਲੇ ਮਹੱਲੇ 'ਚ ਨਾਲਾ ਓਵਰ ਹੋ ਗਿਆ ਸੀ, ਅਸੀਂ ਲੋਕ 4 ਦਿਨ ਇਹਨਾਂ ਨਾਲ ਰਹੇ ਆ। ਉਹ ਪਾਣੀ ਦਿਖਾਉਣ ਲਈ ਨਹੀਂ ਰਹੇ, ਕਿਉਂਕਿ ਉਹ ਲੋਕਾਂ ਦੇ ਦੁੱਖ ਤਕਲੀਫ ਨੂੰ ਸਮਝਣ ਲਈ ਵੀ ਕਿਹੜੀ ਤਕਲੀਫ ਆ ਉਹਨਾਂ ਦੀ, ਔਰ ਉੱਥੇ ਲੋਕਾਂ ਨੂੰ ਵਿਸ਼ਵਾਸ ਹੋ ਗਿਆ ਵੀ ਇਹ ਜੇ ਅੱਜ ਵਿੱਚ ਆਏ ਨੇ ਤੇ ਕੱਲ੍ਹ ਨੂੰ ਇਲਾਜ ਕਰਕੇ ਜਾਣਗੇ। ਕਿਉਂਕਿ ਔਰ ਤੁਸੀਂ ਦੇਖੋ ਉੱਥੇ ਹੋਣ ਜਾ ਰਿਹਾ, ਉਹ ਖੂਹ ਬਣਦਾ ਜਾ ਰਿਹਾ, ਇੱਕ ਹੋਰ ਉੱਥੇ ਜਿਹੜਾ ਨਾਲਾ ਸਾਡਾ ਜਿਹ 'ਚੋਂ ਪਾਣੀ ਬੈਕ ਮਾਰਦਾ, ਜਿਵੇਂ ਫਾਟਕ ਹੁੰਦੇ ਆ ਡੈਮ ਦੇ, ਉਸ ਤਰ੍ਹਾਂ ਫਾਟਕ ਲਾਉਣ ਲੱਗੇ ਆ ਤਾਂ ਕਿ ਜਦੋਂ ਵੀ ਬੁੱਢਾ ਨਾਲਾ ਓਵਰ ਹੋਵੇ, ਸਾਡੇ ਮਹੱਲੇ 'ਚ ਪਾਣੀ ਨਾ ਆ ਸਕੇ। ਇਸ ਕਰਕੇ ਵਿਜ਼ਨ, ਜਿਹੜੀ ਚੀਜ਼ ਪ੍ਰੋਬਲਮ ਮੌਕੇ ਤੇ ਪੈਦਾ ਹੁੰਦੀ ਹੈ, ਉਹਦਾ ਇਲਾਜ ਉਸ ਟਾਈਮ ਕੀਤਾ ਜਾਂਦਾ। ਕਈ ਹਵਾ ਦੀਆਂ ਗੱਲਾਂ ਹੁੰਦੀਆਂ, ਉਹ ਲੀਡਰ ਬੋਲੀ ਜਾਂਦੇ ਨੇ, ਸ਼ਾਇਦ ਲੋਕਾਂ ਨੂੰ ਉਹਦਾ ਫਾਇਦਾ ਵੀ ਨਹੀਂ ਪਤਾ, ਉਹ ਲੋੜ ਵੀ ਨਹੀਂ ਹੁੰਦੀ। ਆਪਾਂ ਐਵੇਂ ਕਹੀ ਜਾਈਏ ਅਸੀਂ ਆਹ ਕਰਾ ਦਾਂਗੇ। ਲੋਕਾਂ ਦੀ ਬੇਸਿਕ ਨੀਡ, ਲੋਕਾਂ ਦੀ ਘਰੇਲੂ ਪ੍ਰੋਬਲਮਸ ਨੇ ਜਾਂ ਲੋਕਾਂ ਦੇ ਆਸ-ਪਾਸ ਦੇ, ਜਿਵੇਂ ਭਾਜੀ ਨੇ ਹੁਣੇ ਗੱਲ ਕੀਤੀ ਵੀ ਦੋ ਮੁੱਦੇ ਚੱਕੇ ਇਹਨਾਂ ਨੇ। ਲੁਧਿਆਣੇ ਸ਼ਹਿਰ 'ਚ ਇੱਕ ਸਿਵਲ ਹਸਪੀਟਲ ਸਾਲਾਂ ਤੋਂ ਆ, ਦੂਜਾ ਨਹੀਂ ਹੈਗਾ। ਦੂਜਾ ਇੱਕ ਅਸੀਂ ਇੱਥੇ ਰੋਜ਼ ਲੋਕਾਂ ਕੋਲ ਇਸ ਗੱਲ ਨੂੰ ਫੇਸ ਕਰਦੇ ਹਾਂ, 10-10, 20-20 ਲੇਡੀਜ਼ ਇਕੱਠੀਆਂ ਹੋ ਕੇ ਆਉਂਦੀਆਂ, ਕੁੱਤਿਆਂ ਨੇ ਸਾਡੇ ਬੱਚਿਆਂ ਨੂੰ ਬੜਾ, ਚਾਹੇ ਇਹ ਲਾਅ ਆ, ਮਗਰ ਇਹ ਕਿਤੇ ਨਾ ਕਿਤੇ ਚੇਂਜ ਵੀ ਤਾਂ ਹਾਊਸ 'ਚ ਹੀ ਹੋਣਾ ਨਾ, ਉਹਨੂੰ ਸਾਡੇ ਇੱਥੇ ਬੋਲਣ ਨਾਲ ਕੁਝ ਨਹੀਂ ਹੋਣਾ। ਇਹ ਗੱਲ ਦੋ ਗੱਲਾਂ ਅੱਜ ਭਾਜੀ ਇੱਥੇ ਬੋਲ ਕੇ ਗਏ ਨੇ, ਇਹ ਮਹੱਲੇ ਵਾਲੀ ਬੀਬੀਆਂ ਦੀ ਔਰ ਲੇਡੀਜ਼ ਦੀ ਆਵਾਜ਼ ਆ, ਇਹ ਪਹਿਲਾਂ ਜਾਣੀ ਚਾਹੀਦੀ ਆ, ਸਾਡੀ ਸੋਚ ਤਾਂ ਇੰਨੀ।
ਪੂਰੀਆਂ ਉਮੀਦਾਂ ਪੱਪੀ ਜੀ?
ਬਿਲਕੁਲ ਜੀ, ਜਿਹੜੀ ਗੱਲ ਉਹ ਕਹਿ ਰਹੇ ਨੇ, ਦੇਖੋ, ਕੋਈ ਹਵਾ ਹਵਾਈ ਗੱਲ ਨਹੀਂ, ਕੋਈ ਇਹੋ ਜਿਹੀ ਗੱਲ ਵੀ ਨਹੀਂ ਹੈਗੀ ਵੀ ਜਿਹੜੀ ਨਾ ਹੋਣ ਯੋਗ ਹੋਵੇ। ਨਾ ਹੋਣ ਯੋਗ ਗੱਲ ਕਰਨਗੇ ਤਾਂ ਕੈਂਸਲ ਹੀ ਹੋਊਗੀ।
ਉਹੀ ਸਾਨੂੰ ਦਿੱਤੇ ਹੋਣ, ਅਸੀਂ ਆਪਣੇ ਪੰਜਾਬ ਦੇ ਗਲੀ ਮੁਹੱਲੇ ਨੂੰ ਬਣਾਈਏ, ਕੋਈ ਵਧੀਆ ਹਸਪਤਾਲ ਬਣਾਈਏ, ਕੋਈ ਵਧੀਆ ਬੱਚਿਆਂ ਦੇ ਪੜ੍ਹਨ ਲਈ ਸਕੂਲ ਬਣਾਈਏ, ਫਿਰ ਸਾਡਾ ਹੱਕ ਕਿਉਂ ਰੱਖੀ ਬੈਠੇ ਹੋ?